ਭਗਤ ਤੇਰੈ ਮਨਿ ਭਾਵਦੇ ਦਰਿ ਸੋਹਨਿ ਕੀਰਤਿ ਗਾਵਦੇ।
ਭਗਤ ਤੇਰੇ ਮਨ ਭਾਵਦੇ। ਭਗਤ ਕੌਣ ਨੇ? ਭਗਤ ਕੌਣ ਨੇ? ਜਿਹੜੇ ਤੇਰੇ ਮਨ ਨੂੰ ਭਾਉਂਦੇ ਨੇ ਵੀ ਇਹ ਭਗਤ ਨੇ, ਉਹੀ ਭਗਤ ਨੇ, ਬਾਕੀ ਕੋਈ ਭਗਤ ਨਹੀਂ। ਭਾਵੇਂ ਦੁਨੀਆ ਅੱਧੀ ਭਗਤੀ ਕਰਦੀ ਹੈ, ਸਾਰੀ ਦੁਨੀਆ ਭਗਤੀ ਕਰਨ ਲੱਗ ਜਵੇ, ਪਰ ਜਿਹੜੇ ਤੇਰੇ ਮਨ ਨਹੀਂ ਭਾਇਆ, ਤੂੰ ਨਹੀਂ ਮੰਨਿਆ ਇਹ ਭਗਤ ਹੈ, ਜਿਹੜਾ ਤੇਰੀ ਲਿਸਟ ਵਿੱਚ ਨਹੀਂ ਭਗਤ ਹੈਗਾ, ਉਹਨੂੰ ਭਗਤ ਨਹੀਂ ਕਿਹਾ ਜਾ ਸਕਦਾ। ਦਰਗਾਹ 'ਚ ਭਗਤ ਨਹੀਂ ਹੈ ਦੁਨੀਆ, ਚਾਹੇ ਭਗਤ ਕਹੇ।
ਦਰ ਸੋਹਣ
ਭਗਤ ਉਹੀ ਨੇ ਜਿਹੜੇ ਤੇਰੇ ਮਨ ਭਾਵਦੇ, ਤੇਰੇ ਦਰ ਤੇ ਸੱਚਖੰਡ ਵਿੱਚ ਸੋਹਦੇ ਨੇ ਔਰ ਕੀਰਤੀ ਕਰਦੇ ਨੇ।
ਕੀਰਤੀ ਗਾਉਂਦੇ।
ਕੀਰਤੀ ਉਹੀ ਕੀਰਤੀ ਕਰਦੇ ਨੇ ਇਹ ਜਿਨ੍ਹਾਂ ਨੇ ਕੀਰਤੀ ਕੀਤੀ ਆ ਗੁਰਬਾਣੀ, ਉਹਦੇ ਦਰ ਤੇ ਖੜ ਕੇ ਕੀਤੀ। ਜਿੰਨਾ ਚਿਰ ਸਰੀਰ ਹੈ ਓਨਾ ਚਿਰ ਦਰ ਤੇ ਖੜਾ, ਜਾਂ ਸਰੀਰ ਛੁੱਟ ਜਾਂਦਾ ਫਿਰ ਅੰਦਰ ਚਲਾ ਜਾਂਦਾ, ਫਿਰ ਬਾਹਰ ਆਉਂਦਾ ਨਹੀਂ। ਓਨਾ ਚਿਰ ਦਰ ਤੇ ਵੱਖਰਾ ਹੈ ਨਾ, ਓਨਾ ਚਿਰ ਵੱਖਰਾ ਦਰ ਤੇ ਹੀ ਖੜਾ, ਜੋ ਅੰਦਰ ਨਹੀਂ ਵੜਿਆ। ਅੰਦਰ ਵੜੂਗਾ ਇਹਨੂੰ ਛੱਡ ਕੇ, ਸਣੇ ਸਰੀਰ ਨਹੀਂ ਨਾ ਅੰਦਰ ਵੜ ਸਕਦਾ, ਸਰੀਰ ਤਾਂ ਛੱਡ ਕੇ ਬਾਹਰੇ ਜਾਣਾ ਪਊ।
ਨਾਨਕ ਕਰਮਾ ਬਾਹਰੇ।
ਇਹਨਾਂ ਨੂੰ ਦਰ ਖੜੇ ਕੇ ਢਾਡੀ ਵੀ, ਨਾਨਕ ਕਹਿੰਦਾ ਢਾਡੀ ਜਿਹੜਾ ਹੈ, ਮੈਂ ਢਾਡੀ ਹਾਂ, ਤੇਰੇ ਦੁਆਰੇ ਤੇ ਖੜ ਕੇ ਗਾਉਣਾ ਦਰਬਾਰ। ਉਹ ਢਾਡੀ ਤੇਰੇ ਦਰਬਾਰ, ਹਾਂ ਕੂਕਰ ਤੇਰੇ ਦਰਬਾਰ, ਭੌਂਕੈ ਅੱਗੇ ਬਦਨ ਪਸਾਰ। ਆ ਸਰੀਰ ਮੈਂ ਦਿਖਾਉਂਦਾ ਆਪਣਾ ਸਰੀਰ ਆ, ਸਰੀਰ ਮੇਰਾ ਲੋਕਾਂ ਨੂੰ ਦੀਂਹਦਾ, ਭੌਂਕਦਾ ਮੈਂ ਆ, ਪਰ ਭੌਂਕਦਾ ਉਹ ਜੋ ਤੂੰ ਕਹਿਣਾ ਭੌਂਕ। ਗੱਲ ਤਾਂ ਤੇਰੇ ਦਰਬਾਰ ਦੀ ਕਰ ਰਿਹਾ ਮੈਂ, ਕਬੀਰ ਕਹਿੰਦਾ ਤੇਰੇ ਦਰਬਾਰ ਹਰ ਦਰਗਾਹ ਕੀਆਂ ਬਾਤਾਂ ਨਾਨਕ ਆਖ ਸੁਣਾਵੇ। ਗੱਲ ਤਾਂ ਗੁਰਬਾਣੀ ਨਾ ਉਹਦੇ ਦਰਬਾਰ ਦੀ ਉਹ ਕਰ ਰਹੀ ਹੈ, ਪਰ ਸਰੀਰ ਦਿਖਦਾ ਭਗਤਾਂ ਦਾ, ਲੋਕਾਂ ਨੂੰ ਭਗਤਾਂ ਦਾ ਸਰੀਰ ਦੀਂਹਦਾ, ਭਗਤ ਬੋਲਦੇ ਦੀਂਹਦੇ ਨੇ, ਭਗਤ ਲੋਕਾਂ ਨੂੰ ਬੁਰੇ ਲੱਗਦੇ ਨੇ, ਭਗਤਾਂ ਨਾਲ ਲੋਕ ਫਿਰ ਖਾਰ ਵੀ ਖਾਂਦੇ ਨੇ, ਇਹਨਾਂ ਤੋਂ ਬਦਲੇ ਵੀ ਲੈਂਦੇ ਨੇ, ਇਹਨਾਂ ਦੇ ਜ਼ੁਲਮ ਵੀ ਕਰਦੇ ਨੇ, ਜੋ ਵੀ ਕੁਛ ਦੀਂਹਦੇ ਜੋ ਉਹ ਨੇ, ਉਹਨਾਂ ਨੂੰ ਪਿੱਛੇ ਦੀਂਹਦਾ ਕੋਈ ਨਹੀਂ। ਇਸ ਕਰਕੇ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਦੁੱਧ ਸੀ, ਅਸੀਂ ਤਾਂ ਪਾਣੀ ਸੀ। ਜਿਵੇਂ ਪਾਣੀ ਦੁੱਧ ਚ ਮਿਲ ਗਿਆ, ਦੁੱਧ ਬਣ ਗਿਆ, ਤਾਂ ਮੈਨੂੰ ਦੁੱਧ ਬਣਾਤਾ, ਭਗਤ ਬਣਾਤਾ। ਹੁਣ ਜੇ ਅੱਗ ਜਲੂਗੀ ਤਾਂ ਸੜਨਾ ਪਹਿਲਾਂ ਪਾਣੀ ਨੇ, ਪਹਿਲਾਂ ਸਰੀਰ ਹੀ ਸੜੂਗਾ ਪਾਣੀ, ਹੋਰ ਕੀ ਸੜੂਗਾ? ਸਰੀਰ ਹੀ ਪਾਣੀ ਹੈ ਨਾ। ਇਹ ਸਰੀਰ 'ਚ ਪਾਣੀ ਰਹਿੰਦੇ ਉਹਨੂੰ ਭਗਤ ਬਣਾ ਦਿੱਤਾ। ਚਾਹੇ ਜਿੰਨਾ ਮਰਜ਼ੀ ਹਟਾ ਲਓ ਕਬੀਰ ਦੀ ਫੋਟੋ ਤੋਂ, ਫਿਰ ਵੀ ਨਿਗਾਹ ਲੋਕਾਂ ਦੀ ਹਟਦੀ ਨਹੀਂ। ਜਿੰਨਾ ਮਰਜ਼ੀ ਉਹ ਕਹਿ ਲੈਣ ਨਾਨਕ ਦੀ ਫੋਟੋ ਤੋਂ ਨਿਗਾਹ ਹਟਦੀ ਨਹੀਂ ਲੋਕਾਂ ਦੀ।
ਇਸ ਕਰਕੇ ਨਹੀਂ ਹਟਦੀ। ਇਹ ਸਰੀਰ 'ਚ ਕੋਈ ਆਦਮੀ ਸੀ, ਇਹ ਕੁਠਾਲੀ 'ਚ ਕੋਈ ਸੋਨਾ ਸ਼ੁੱਧ ਹੋਇਆ, ਇਹ ਕੁਠਾਲੀ 'ਚ ਪੈ ਕੇ ਸੋਨਾ ਆਖਰੀ ਸ਼ੁੱਧ ਹੋਇਆ, ਆਖਰੀ ਕੁਠਾਲੀ ਹੈ, ਬਸ ਉਹਦਾ ਨਿਸ਼ਾਨੀ ਹੈ। ਜੇ ਤਾਂ ਕੁਠਾਲੀ ਮੰਨੇ ਫਿਰ ਤਾਂ ਕੋਈ ਗੱਲ ਨਹੀਂ, ਜੇ ਤੂੰ ਗਾਹਾਂ ਮੰਨੇ ਫਿਰ ਗੱਲ ਹੈ। ਜੇ ਤਾਂ ਕੁਠਾਲੀ ਨੂੰ ਕੁਠਾਲੀ ਮੰਨੇ ਵੀ ਆਹ ਕੁਠਾਲੀ ਸੀ ਜਿਹਦੇ ਵਿੱਚ ਸੋਨਾ ਤਪਿਆ ਤਾਇਆ ਔਰ ਸ਼ੁੱਧ ਹੋਇਆ, ਫਿਰ ਤਾਂ ਗੱਲ ਠੀਕ ਹੈ। ਪਰ ਜੇ ਤੂੰ ਗਾਹਾਂ ਮੰਨ ਲਿਆ ਵੀ ਕੁਠਾਲੀ ਉਹ ਸਭ ਕੁਝ ਹੈ, ਇਹ ਬੜਾ ਖਤਰਨਾਕ ਪੁਆਇੰਟ ਹੈ ਵੀ, ਇਹ ਵੀ ਖਤਰਨਾਕ ਹੈ। ਕੁਠਾਲੀ ਦਾ ਮਹੱਤਵ ਸੰਸਾਰ ਨੂੰ ਦੀਂਹਦੀ, ਉਹ ਕੁਠਾਲੀ ਹੋਰ ਕੋਈ ਦੀਂਹਦਾ ਹੈ ਨਹੀਂ। ਜੋ ਉਹਨਾਂ ਨੂੰ ਦੀਂਹਦਾ ਉਹਦੇ ਨਾਲ ਚਿੰਬੜ ਜਾਂਦੇ ਨੇ ਉਹ। ਹੁਣ ਹੋਰ ਨਹੀਂ ਕੋਈ ਕਲਗੀ ਉਹ ਸਹੀ, ਗੁਰੂ ਦੀ ਤਲਵਾਰ ਹੀ ਸਹੀ, ਆਹੀ ਸਹੀ, ਉਹੀ ਸਹੀ। ਉਹ ਕਰਦੇ ਨੇ ਜਿਹੜੇ ਮਾਰਗ ਤੇ ਨਹੀਂ ਚੱਲੇ ਹੋਏ, ਨਾ ਚੱਲਣਾ ਚਾਹੁੰਦੇ ਨੇ, ਇਹ ਉਹੀ ਕਰਦੇ ਨੇ। ਸਿਰਫ ਮਾਇਆ ਨਾਲ ਜੁੜੇ ਹੋਏ ਨੇ, ਮਾਇਆ ਧਾਰੀ। ਜਿਹੜੇ ਮਾਰਗ ਤੇ ਚੱਲਣਗੇ, ਚੱਲਣਾ ਚਾਹੁੰਦੇ ਨੇ, ਚੱਲਣਾ ਜਿਹਨਾਂ ਚੱਲਣਾ ਉਹਨਾਂ ਨੂੰ ਲੋੜ ਨਹੀਂ ਇਹਨਾਂ ਗੱਲਾਂ, ਉਹਨਾਂ ਨੂੰ ਲੋੜ ਨਹੀਂ ਇਹਨਾਂ ਗੱਲਾਂ। ਤੇ ਇਹ ਇਹ ਇਹਦੇ ਨਾਲ ਜੁੜ ਕੇ ਉਧਰ ਟੁੱਟ ਜਾਈਦਾ ਦੂਏ ਪਾਸੇ, ਤਾਂ ਮਾਇਆ ਨਾਲ ਜੁੜ ਕੇ ਫਿਰ
ਨਾਨਕ ਕਰਮਾ ਬਾਹਰੇ, ਨਾਨਕ ਕਰਮਾ ਬਾਹਰੇ ਦਰ ਢੋਅ ਨ ਲਹਿਣੀ ਧਾਵਦੇ।
ਨਾਨਕ ਕਰਮਾਂ ਬਾਹਰ ਹੈ, ਜਿਨ੍ਹਾਂ ਤੇ ਕਿਰਪਾ ਨਹੀਂ ਹੋਈ ਪਰਮੇਸ਼ਰ ਦੀ, ਉਹ ਕਰਮਾਂ ਬਾਹਰ ਨੇ।
ਦਰ ਢੋਅ ਨ ਲਹਿਣੀ
ਉਹ ਦਰਗਾਹ ਜਾਣ ਢੋ ਕਿੱਥੋਂ ਮਿਲੇ ਉਹਨਾਂ? ਦਰਗਾਹ ਢੋ ਕੌਣ ਦੇਵੇ? ਕੌਣ ਕਹੇ ਆ ਜਾਵੇ ਜਾਂ ਮੇਰੇ ਕੋਲ?
ਧਾਵਦੇ।
ਦਾ ਢੋ ਨਾ ਲੈਣੀ ਤਾਂ ਹੁੰਦੇ ਤਾਂ ਹੁੰਦੇ ਸੰਸਾਰ ਤਾਂ ਹੁੰਦੇ ਰਹਿੰਦੇ, ਉਹ ਵਿਚਾਰੇ ਸੰਸਾਰ 'ਚ ਭਟਕਦੇ ਰਹਿੰਦੇ।
ਇਕ ਮੂਲ ਨ ਬੁੱਝਣ ਆਪਣਾ ਅਣਹੋਂਦਾ ਆਪ ਗਣਾਇਂਦੇ।
ਕੁਝ ਇਹੋ ਜਿਹੇ ਵੀ ਨੇ ਬੜੇ ਬੜੇ ਇੱਥੇ ਆਪਣੇ ਆਪ ਨੂੰ ਕਹਾਉਂਦੇ ਗੁਰੂ, ਆਪਣਾ ਤਾਂ ਪਤਾ ਨਹੀਂ, ਆਪਣਾ ਮੂਲ ਤਾਂ ਬੁੱਝਿਆ ਬੁੱਝਿਆ ਨਹੀਂ ਉਹਨਾਂ ਨੇ, ਆਪਣਾ ਮੂਲ ਨਹੀਂ ਬੁੱਝਦੇ ਉਹ।
ਅਣਹੋਂਦਾ ਆਪ ਗਣਾਇਂਦੇ।
ਉਹਨਾਂ ਦੇ ਮੂੰਹ 'ਚ ਤਾਂ ਹੁੰਦਾ ਨਾਮ, ਤਿਨ ਮੁਖ ਨਾਮ ਨਾ ਉਪਜੈ ਦੂਜੇ ਵਿਆਪੈ ਚੋਰ ਜੀਓ। ਉਹ ਕੌਣ ਨੇ ਚਿੱਟੇ ਜਿਨਕੇ ਕੱਪੜੇ, ਇਹਦੀ ਵਿਆਖਿਆ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਨੇ ਕੀਤੀ ਇਸੇ ਗੱਲ ਦੀ। ਜਾਂ ਗਾਹਾਂ ਐ ਐ ਸ਼ਬਦ ਇਸ ਨੁਕਤੇ ਦੀ ਵਿਆਖਿਆ ਹੈ ਇਸ। ਕਹਿੰਦੇ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਚਿੱਤ ਮੈਲੇ ਨੇ ਔਰ ਕਠੋਰ ਨੇ, ਪੱਥਰ ਨੇ ਉਹ। ਔਰ ਰਹਿਮ ਨਹੀਂ ਉਹਨਾਂ ਦੇ ਉੱਤੇ। ਕਿਉਂ ਨਹੀਂ ਰਹਿਮ? ਉਹ ਜਾਲ ਜੰਮਦੇ ਜਾਲ 'ਚ ਫਸਾਈ ਜਾਂਦੇ ਨੇ ਜੀ, ਨੋਇੰਗਲੀ ਜਾਣ ਕੇ ਜੰਮਦੇ ਜਾਲ ਚ ਆਦਮੀ ਨੂੰ ਫਸਾਉਂਦੇ ਨੇ ਜਾਣ ਦੇ ਜਾਣ ਬੁੱਝ ਕੇ। ਤੇ ਉਹਨਾਂ ਚ ਰਹਿਮ ਕਿੱਥੇ? ਫਸਾਉਣ ਤੇ ਹੀ ਹਟ ਜਾਣ, ਕਮ ਸੇ ਕਮ ਆਪ ਤਾਂ ਫਸੇ ਹੋਏ ਨੇ, ਦੂਜਿਆਂ ਨੂੰ ਨਾ ਕਹਿਣ ਵੀ ਅਸੀਂ ਤਾਂ ਫਸ ਗਏ ਜਾਲ 'ਚ, ਤੁਸੀਂ ਨੇੜੇ ਨਾ ਆਇਓ, ਦੂਰ ਰਹੋ ਜਾਲ ਤੇ। ਇਹ ਵੀ ਗੱਲ ਕਹਿ ਦੇਣ ਤਾਂ ਵੀ ਬਹੁਤ ਹੈ। ਉਹ ਤਾਂ ਕਹਿੰਦੇ ਆਈ ਜਾਓ ਫਸੀ ਜਾਓ, ਸਾਡੇ ਕੋਲ ਆ ਜਾਓ ਫਸੋ, ਬਹੁਤ ਆਰਾਮ ਹੈ ਇੱਥੇ।
ਮੈਲੇ ਚਿੱਤ ਕਠੋਰ ਜੀਓ, ਮੈਲੇ ਨੇ ਚਿੱਤ ਚਿੱਤ ਲੀਨਤਾ ਕਠੋਰ ਨੇ, ਸਖਤ ਨੇ, ਰਹਿਮ ਨਹੀਂ ਉਹਨਾਂ ਦੇ ਅੰਦਰ ਹੈ। ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਤਿਨ ਮੁਖ ਨਾਮ ਨਾ ਉਪਜੈ, ਉਹਨਾਂ ਦੇ ਮੂੰਹ ਮੂੰਹ 'ਚ ਹੁੰਦਾ ਗਿਆਨ। ਜੇ ਗਿਆਨ ਵੀ ਹੋਵੇ ਨਾ, ਮੂੰਹ ਮੂੰਹ ਅੰਦਰ ਉਹਦੇ ਕੋਈ ਅਸਰ ਨਹੀਂ ਹੁੰਦਾ। ਮੂੰਹ ਨਾਲੇ ਵਾਹਿਗੁਰੂ ਵਾਹਿਗੁਰੂ ਜਾਂ ਜੋ ਵੀ ਰਾਮ ਰਾਮ ਮੂੰਹ ਨਾਲੇ ਕਰਦੇ। ਉਪਜੈ ਅੰਦਰੋਂ ਨਹੀਂ ਪੈਦਾ ਹੁੰਦਾ ਉਹਨਾਂ ਦੇ ਗਿਆਨ, ਨਾਮ ਰਾਮ ਅੰਦਰੋਂ ਨਹੀਂ ਪੈਦਾ ਹੁੰਦਾ ਗਿਆਨ। ਨਾ ਉਪਜੈ ਦੂਜੇ ਵਿਆਪੈ ਚੋਰ ਜੀਓ, ਦੂਜੇ ਸਰੀਰ ਨੂੰ ਵਿਆਪੇ ਨੇ, ਮਾਇਆ ਨੂੰ ਲੱਗੇ ਨੇ, ਉਹ ਚੋਰ ਨੇ। ਤੇ ਮੂਲ ਨਾ ਬੁਝੇ ਆਪਣਾ ਸੇ ਪਸ਼ੂਆ ਸੇ ਢੋਰ ਜੀਓ। ਉਹ ਪਸ਼ੂ ਨੇ ਢੋਰ ਨੇ, ਹੈ ਉਹ ਗੁਰੂ ਧਾਰਮਿਕ, ਉਹਨਾਂ ਵੱਲ ਇਸ਼ਾਰਾ ਹੈ।
ਅਨਹੋਂਦਾ ਆਪ ਗਣਾਇਂਦੇ,
ਅਨਹੋਂਦਾ ਆਪ ਹੈ, ਕੁਛ ਨਹੀਂ ਉਹਨਾਂ ਦੇ ਪੱਲੇ, ਹੈ ਪਸ਼ੂ, ਕਹਿੰਦੇ ਨੇ ਅਸੀਂ ਗੁਰੂ, ਪੱਲੇ ਕੁਛ ਨਹੀਂ ਹੈ। ਕੁਛ ਵੀ ਪੱਲੇ ਨਾ ਹੁੰਦੇ ਹੋਏ ਆਪਣੇ ਆਪ ਨੂੰ ਗੁਰੂ ਔਰ ਭਗਤ ਮੰਨਦੇ ਗਣਾਉਂਦੇ ਨੇ, ਭਗਤਾਂ ਦੀ ਗਿਣਤੀ ਸ਼ੁਮਾਰ ਕਰਦੇ ਨੇ।
ਹਉ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ।
ਮੈਂ ਢਾਡੀ ਕਾ, ਮੈਂ ਵੀ ਢਾਡੀ ਹੁੰਦਾ ਜਸ ਕਰਨ ਵਾਲਾ, ਪਰ ਮੈਂ ਜਿਹੜਾ ਜਸ ਕਰੇ ਉਹਨੂੰ ਢਾਡੀ ਕਹਿੰਦੇ ਨੇ। ਸਾਡੇ ਜਿਹੜੇ ਢਾਡੀ ਨੇ ਜਸ ਨਹੀਂ ਕਰਦੇ ਹਨ, ਤੇ ਢਾਡੀ ਸਿਰਫ ਜਸ ਕਰ ਸਕਦਾ, ਉਹ ਵੀ ਨਿਰਾਕਾਰ ਤਾਂ ਢਾਡੀ। ਜਿਹੜੇ ਇਤਿਹਾਸ ਸੁਣਾਉਂਦੇ ਢਾਡੀ ਨਹੀਂ ਹੋਣੇ, ਮਰਾਸੀ ਨੇ ਢਾਡੀ ਕਹਿੰਦੇ ਨੇ। ਢਾਡੀ ਨਾਨਕ ਹੈ, ਨਾਨਕ ਦੀ ਬਰਾਬਰੀ ਕਰਦੇ ਨੇ। ਨਾਨਕ ਵਾਲੀ ਬਾਣੀ, ਨਾਨਕ ਵਰਗੀ ਬਾਣੀ ਫਿਰ ਉਚਾਰ ਕੇ ਦੱਸਣ, ਜਾਂ ਕਮ ਸੇ ਕਮ ਚਲੋ ਗੁਰਬਾਣੀ ਉਹ ਗਾਉਣ, ਹੋਰ ਕੁਛ ਨਾ ਗਾਉਣ ਗੁਰਬਾਣੀ ਦਾ, ਤਾਂ ਵੀ ਅਸੀਂ ਮੰਨ ਲਈਏ ਢਾਡੀ ਨੇ। ਹੁਣ ਢਾਡੀ ਕਾ ਨੀਚ ਜਾਤ, ਮੈਂ ਨੀਚ ਜਾਤ ਦਾ ਢਾਡੀ ਕਾ। ਮਰਾਸੀ ਹੈ ਨਾ ਨਾਲ, ਮਰਾਸੀ ਹੈ ਨਾਲ। ਲੋਕ ਕਹਿੰਦੇ ਨੇ ਵੀ ਇਹ ਵੀ ਮਰਾਸੀ ਹੋਣਾ, ਉਹੀ ਕਹਿੰਦਾ ਮੈਂ ਖੱਤਰੀ ਹਾਂ। ਮਰਾਸੀ ਦਾ ਨਾਲ ਲਈ ਫਿਰਦਾ ਚੌਵੀ ਘੰਟੇ। ਜਿਹੜੀ ਉੱਚੀ ਜਾਤ ਵਾਲੇ ਪੰਡਤ ਤੇ ਛਤਰੀ ਵਗੈਰਾ ਕਹਿੰਦੇ ਹੋਣੇ ਨੇ ਵੀ ਲੱਗਦਾ ਨਹੀਂ ਹੈਗਾ ਇਹ ਮਰਾਸੀ ਨਾਲ ਕਿਹੜਾ ਖਾਲੂ, ਹਰ ਵਕਤ ਪਾਣੀ ਮਰਾਸੀ ਲਿਆਉਂਦਾ ਪੀ ਲੈਂਦਾ। ਮਰਾਸੀ ਦਾ ਤੋਂ ਪਾਣੀ ਕੌਣ ਪੀਂਦਾ ਸੀ ਉਦੋਂ? ਉਹ ਆਪ ਹੀ ਕਹਿੰਦਾ ਹੁਣ ਢਾਡੀ ਕਾ ਨੀਚ ਜਾਤ ਹੋਰ ਉੱਤਮ ਜਾਤ ਸਦਾਇਂਦੇ। ਲੋਕ ਉੱਤਮ ਜਾਤ ਸਦਾਉਂਦੇ ਹੋਣਗੇ, ਮੈਂ ਤਾਂ ਨੀਵੀਂ ਜਾਤ ਵਾਲਾ ਹੀ।
ਤਿਨ ਮੰਗਾ ਜੇ ਤੁਝੇ ਧਿਆਇ।
ਪਰ ਮੈਂ ਇੱਕ ਗੱਲ ਹੈ, ਮੈਨੂੰ ਉਹੀ ਆਦਮੀ ਚਾਹੀਦੇ ਨੇ ਮੈਨੂੰ ਆ ਬਾਕੀ ਨਹੀਂ ਚਾਹੀਦਾ ਕੋਈ ਵੀ, ਜੋ ਤੁਝੇ ਤੇ ਜਿਨ੍ਹਾਂ ਦਾ ਧਿਆਨ ਤੇਰੇ ਵਿੱਚ ਹੈ। ਮੈਂ ਉਹਨਾਂ ਨੂੰ ਸਿੱਖਿਆ, ਉਹ ਮੈਨੂੰ ਮਿਲੀ ਜਾਣ, ਉਹਨਾਂ ਨੂੰ ਮੈਂ ਸਿੱਖਿਆ ਦੇ ਕੇ ਮੈਂ ਗਾਂਹ ਤੁਰਦਾ ਰਹਾਂ। ਉਹਨਾਂ ਨੂੰ ਟੋਲਦਾ ਫਿਰਦਾ ਮੈਂ।
ਮੰਗਾ ਜਿ ਤੁਝੈ ਧਿਆਇਦੇ।
ਤਾਂ ਤੁਝੇ ਮੈਨੂੰ ਦੱਸੀ ਚੱਲ ਕਿੱਥੇ ਕਿੱਥੇ ਨੇ ਉਹ। ਮੈਂ ਉਹਨਾਂ ਨੂੰ ਉਹ ਉਹਨਾਂ ਦੀ ਲੋੜ ਹੈ ਮੈਨੂੰ, ਬਾਕੀਆਂ ਨੂੰ ਨਹੀਂ ਮੈਨੂੰ ਲੋੜ ਹੈ। ਜਿਨ੍ਹਾਂ ਦਾ ਧਿਆਨ ਸੱਚ ਦੀ ਪ੍ਰਾਪਤੀ ਵਾਸਤੇ ਹੈ, ਜੋ ਸੱਚ ਦੀ ਪ੍ਰਾਪਤੀ ਵਾਸਤੇ ਜਿਨ੍ਹਾਂ ਨੇ ਧਰਮ ਧਾਰਨ ਕੀਤਾ ਹੈ, ਜਿਹੜੇ ਸੱਚ ਦੀ ਪ੍ਰਾਪਤੀ ਵਾਸਤੇ ਵਿਚਾਰੇ ਆਪਣਾ ਟੋਲਦੇ ਨੇ ਜਾਂ ਕੋਈ ਸਾਧਨ ਕਰਦੇ ਨੇ ਜਾਂ ਪੁੱਛਦੇ ਨੇ, ਮਿਲਦਾ ਨਹੀਂ ਸੱਚ, ਉਹਨਾਂ ਨੂੰ ਸਮਝ ਆਉਂਦੀ ਨਹੀਂ। ਮੈਨੂੰ ਉਹਨਾਂ ਦੀ ਲੋੜ ਹੈ, ਮੈਂ ਉਹ ਮੰਗਦਾ ਤੇ ਇੱਥੇ ਮੈਨੂੰ ਉਹ ਲਿਆਈ ਜਾ ਮੇਰੇ ਕੋਲ, ਚਾਹੇ ਮੈਨੂੰ ਦੱਸੀ ਚੱਲ ਕਿੱਥੇ ਕਿੱਥੇ ਨੇ, ਮੈਂ ਜਾਵਾਂ। ਉਹ ਰਾਜਿਆਂ ਦੇ ਵਾਸਤੇ ਆ, ਜਿਹੜੇ ਬੜੇ ਅਮੀਰ ਨੇ, ਉਹਨਾਂ ਨਾਲ ਮੇਰਾ ਕੋਈ ਵਾਸਤਾ ਨਹੀਂ। ਤਿਨ ਮੰਗਾ ਜੇ ਤੁਝੇ ਤੇ ਆਏ, ਉਹਨਾਂ ਦੀ ਲੋੜ ਹੈ ਜਿਹੜੇ ਤੈਨੂੰ ਸੱਚ ਦੀ ਭੁੱਖ ਹੈ ਜਿਹਨਾਂ ਦੇ ਅੰਦਰ, ਬਾਕੀ ਮੈਨੂੰ ਕੋਈ ਲੋੜ ਨਹੀਂ।